ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਇੱਕ ਐਗਜ਼ੀਬਿਸ਼ਨ ਵਿੱਚ ਆਇਆ ਤੇ ਤੁਹਾਨੂੰ ਦਿਖਾਉਂਦਾ ਵਾਂ ਐਗਜ਼ੀਬਿਸ਼ਨ।
ਇਹ ਜੋ ਲੱਕੜ ਦਾ ਸਟਰਕਚਰ ਹੈ, ਇਹ ਕਰੀਬ ਦੋ ਢਾਈ ਸੌ ਸਾਲ ਪੁਰਾਣਾ ਹੈ। ਵੈਸੇ ਤਾਂ ਇਹ ਰੈਨੀਵੇਟ ਕੀਤਾ ਗਿਆ ਹੈ, ਜੋ ਨਵੀਂ ਪੀਲਾ ਪੀਲਾ ਦਿਖ ਰਿਹਾ, ਜੋ ਇਹ ਸਾਰੀ ਨਵੀਂ ਲੱਕੜ ਹੈ। ਜੋ ਕਾਲੀ ਕਾਲੀ ਲੱਕੜ ਹੋ ਚੁੱਕੀ ਹੈ, ਉਹ ਸਾਰੀ ਦੋ ਢਾਈ ਸੌ ਸਾਲ ਪੁਰਾਣੀ ਹੈ। ਇਹ ਲੱਕੜ ਜਿਸ ਤਰ੍ਹਾਂ ਆਪਣੇ ਚੰਦਨ ਹੁੰਦੀ ਹੈ, ਉਸ ਤਰ੍ਹਾਂ ਇਹ ਲੱਕੜ ਵੀ ਬੜੀ ਖੁਸ਼ਬੂਦਾਰ ਹੈ। ਇਹ ਤਾਇਵਾਨ ਦੇ ਦੇਵੀ ਦੇਵਤਿਆਂ ਦੇ ਬੁੱਤ ਹਨ। ਤਾਇਵਾਨ ਵਿੱਚ ਖਾਸ ਕਰਕੇ ਅਠਾਰਾਂ ਦੇਵੀ ਦੇਵਤਿਆਂ ਦੀ ਪੂਜਾ ਕੀਤੀ ਜਾਂਦੀ ਹੈ। ਉਹਨਾਂ ਵਿੱਚੋਂ ਕਨਫਿਊਸ਼ੀਅਸ ਵੀ ਇੱਕ ਹਨ।
ਪੂਰੀਆਂ ਪ੍ਰਕਾਸ਼।